ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ayershar ਬੈੜ ਤਾਜੀ ਸੂਈ ਵੀ ਸੇਲ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਪ੍ਰੀਤ ਵੀਰੇ, ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ।
ਤੇ ਮੋਬਾਈਲ ਨੰਬਰ ਆਪਣਾ?
9878753168।
9878753168।
ਹਾਂਜੀ।
ਜੀ ਵੀਰੇ, ਜਿਹੜੀ ਆਪਾਂ ayershar ਬੱਚੀ ਦੇਖੀ ਜਾਂਦੇ, ਸੂਆ ਕਿਹੜਾ ਸੂਈ ਆ?
ਸੂਆ ਦੂਜਾ ਸੂਆ ਵੀਰੇ।
ਸੂਈ ਨੂੰ ਲਗਭਗ ਹੋ ਗਏ ਨੇ 10-20 ਮਿੰਟ ਨਾ।
20 ਮਿੰਟ ਹੋ ਗਏ ਵੀਰੇ।
ਸੋ ਦੇਖੋ ਮੈਲਾ ਵਗੈਰਾ ਪਾਣੀ ਵਗੈਰਾ ਡੁੱਲਿਆ ਵਾ। ਤੇ ਬੱਚਾ ਇਹਨੇ ਕੀ ਦੇਤਾ?
ਮੇਲ ਕਾਫ ਆ ਵੀਰੇ, ਬੱਚਾ ਦਿੱਤਾ।
ਬੱਚਾ। ਸੂਈ ਨੂੰ ਹੋ ਗਏ 20 ਮਿੰਟ। ਤੇ ਪਹਿਲੇ ਸੂਏ ਆਪਣੀ ਦੇਖੀ ਭਾਲੀ ਵੀ ਆ?
ਦੇਖੀ ਭਾਲੀ ਵੀਰੇ, ਆਪਾਂ ਨਾਲ ਦੇ ਪਿੰਡੋਂ ਹੀ ਲਈ ਆ। 21 22 ਕਿਲੋ ਮਾਲਕ ਕਹਿੰਦਾ ਦੁੱਧ ਦਿੱਤਾ ਗਾ।
ਠੀਕ ਹੈ। ਪਹਿਲੇ ਸੂਏ ਮਾਲਕ ਦੇ ਦੱਸਣ ਅਨੁਸਾਰ 20 ਕਿਲੋ ਤੋਂ ਪਾਰ ਦੁੱਧ ਪਾਇਆ ਵਾ।
ਹਾਂ ਹਾਂ, 20 ਕਿਲੋ ਦੇਊਗੀ ਐਤਕੀ ਵੀ ਬੈਂਡ।
ਤੇ ਬਾਕੀ ਆਪਾਂ ਨੂੰ ਪਤਾ ਵੀ ਇਹਦੀ ਫੈਟ ਵੀ ਜਰਸੀ ਦੇ ਮੁਕਾਬਲੇ 'ਚ ਹੁੰਦੀ ਆ।
ਹਾਂ ਜੀ ਹਾਂ ਹਾਂ।
ਇਹ ayershar ਮਿਲਦੀ ਬਹੁਤ ਘੱਟ ਹੈਗੀ। ਤੇ ਅੰਦਾਜ਼ਾ ਲਾ ਕੇ ਚੱਲੀਏ ਜੱਟ ਸੌਦਾ ਜਾਂ ਵੀ 20 ਕਿਲੋ ਮੰਨ ਕੇ।
20 ਕਿਲੋ ਤਾਂ ਗਿਆ ਹੀ ਕਿਤੇ ਨਹੀਂ ਗਾ।
ਠੀਕ ਹੈ।
ਬਾਕੀ ਆਦੀ ਸੇਵਾ ਦੁੱਧ ਕਿ ਨਹੀਂ
ਤੇ ਚੀਪਾ ਚੂਪਾ ਓਕੇ ਜੋ ਖਿੱਚੀ ਆਪਾਂ?
ਹੈ।
ਤੇ ਜਿਹਦਾ ਆਪਾਂ ਖਿੱਚੀ ਆ ਚੀਪਾ ਚੂਪਾ ਓਕੇ ਜਮਾ?
ਆਪਾਂ ਧਾਰਾਂ ਹੀ ਮਾਰੀਆਂ ਵੀਰੇ, ਧਾਰਾਂ ਮਾਰ ਕੇ ਆਪਾਂ ਤੁਹਾਨੂੰ ਫੋਨ ਕਰਿਆ ਸੀ ਵੀਡੀਓ ਪਾਉਣ।
ਠੀਕ ਹੈ। ਠੀਕ ਹੈ, ਚਵਾਈ ਚ ਵੀ ਓਕੇ ਜਮਾ।
ਚਵਾਈ ਚ ਵੀ ਇੱਕ ਨੰਬਰ ਆ।
ਤੇ ਰੇਂਜ ਇਹਦੀ ਕਿੰਨੀ ਕੁ ਹੋਊਗੀ?
ਰੇਂਜ ਵੀਰੇ, ਰੇਟ ਤਾਂ ਨਾਰਮਲੀ ਉਹ ਕਰਾਂਗੇ ਫੋਨ ਤੇ, ਜਾਇਜ਼ ਰੇਟ ਜਮਾ।
ਜਾਇਜ਼ ਹੋ ਬਿਲਕੁਲ। ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜਾ ਸੂਆ ਵੈੜ ਸੂਈ ਆ। ਬੱਚੀ ਦੇ ਅੰਗ ਢੰਗ ਅੱਖਰ ਵਗੈਰਾ ਦੇਖੋ, ਮੱਥੇ ਟੋਆ ਤੇ ਕੰਨ ਵਗੈਰਾ, ਤੇ ਆਹ ਬੱਚਾ ਇਹਨ ਮੇਲ ਕਾਫ। ਤੇ ਬਾਕੀ ਲੇਵਾ ਦੇਖੋ ਸਾਫ ਸੁਥਰਾ, ਪੂਰਾ ਸਾਫ ਸੁਥਰਾ ਸੋਹਣਾ ਲੇਵਾ। 20 ਲੀਟਰ ਦੁੱਧ ਵੀਰ ਦੱਸਦਾ ਕਿ ਆਰਾਮ ਨਾਲ ਪਾ ਦੂ। ਤੇ ਬਾਕੀ ਕੱਦ ਕਾਠ ਵੀ ਚੰਗਾ, ਜਿੰਦ ਜਾਨ ਚ ਆ ਬੈੜ ਪੂਰੀ। ਤੇ ਥਣਾਂ 'ਚ ਬਿੱਥੀ ਵਗੈਰਾ ਦੇਖੋ, ਚਾਰੇ ਮੁੱਠਾਂ ਤੇ ਸੋਹਣੇ ਨਿੰਬੂ ਦੇ ਬਾਗਾਂ ਵਾਂਗੂ ਚਣ ਚਣ ਕੇ ਜਮਾ ਥਣ ਲੱਗੇ ਵੇ ਆ। ਤੇ ਹਵਾਨੇ ਤੇ ਨਾੜਾ ਵਗੈਰਾ ਤੇ ਮਿਲਕ ਵੇਨ ਬਹੁਤ ਚੰਗੀ ਸੋਹਣੀ ਦਿਖਾਈ ਦਿੰਦੀ ਪਈ ਆ। ਤੇ ਬਾਕੀ ਹਵਾਨਾ ਇੱਕ ਵਾਰ ਨੇੜ ਤੋਂ ਆਪਾਂ ਫੇਰ ਦਿਖਾਣਾ, ਦੇਖ ਸਕਦੇ ਹੋ ਚਾਰੇ ਥਣ ਨਿਖੜਵੇਂ ਸਾਫ ਸੁਥਰੇ ਤੇ ਮਿਲਕ ਵੇਨ ਬਹੁਤ ਚੰਗੀ। ਤੇ ਕੁੱਲ ਮਿਲਾ ਕੇ ਦੇਖੀਏ ਸਾਫ ਆ ਬੱਚੀ ਪੂਰੀ ਜਮਾ ਜਵਾਨੀ ਦੇ ਵਿੱਚ ਆ। ਦੂਸਰਾ ਸੂਆ ਜੈਨੂਅਨ ਸੂਈ ਵੀ ਆ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ ਤੇ ਹੋਊ ਬਿਲਕੁਲ ਵਾਜਬ। ਥਣਾਂ 'ਚ ਬਿੱਥੀ ਦੇਖ ਸਕਦੇ ਹੋ, ਮੰਨ ਕੇ ਚਲੋ ਵੀ ਸਾਫ ਆ ਬੈੜ, ਜੇ ਆਪਾਂ ਤੋਕੜ ਵੀ ਕਦੇ ਵੇਚਣੀ ਹੋਵੇ ਤਾਂ ਵਧੀਆ ਆਪਣੀ ਵਿਕਰੀ ਦੇ ਵਿੱਚ ਆਊਗੀ। ਤੇ ਅੱਗੇ ਵੀਰੇ ਦੂਜੇ ਨੰਬਰ ਇਹ ਆਪਾਂ ਕ੍ਰਾਸ ਬਰੀਡ ਦੇਖੀ ਜਾਂਦੇ ਹਨਾ।
ਹਾਂ ਜੀ ਵੀਰੇ, ਇਹ ਸਾਹੀਵਾਲ ਦਾ ਫਾਰ ਪਾਰਕ ਦਾ ਕ੍ਰਾਸ ਆ।
ਠੀਕ ਹੈ, ਕਿਹੜਾ ਸੂਆ ਸੂੰਦੀ ਹੈ?
ਇਹ ਦੂਸਰਾ ਸੂਆ ਸੂੰਦੀ ਆ ਵੀਰੇ, ਪਿੰਡੋਂ ਹੀ ਲਈ ਆਪਾਂ ਇਹ।
ਕਿੰਨੇ ਕੁ ਦਿਨ ਲੈਂਦੀ ਹੈ ਜੇ?
ਦਿਨ ਭਾਈ 8-9 ਵੀਰੇ ਇਹ।
8-9 ਦਿਨ ਸੂਣ ਚ ਬਾਕੀ।
ਹਾਂ ਜੀ,
ਅੰਦਾਜ਼ਾ ਇਹ ਲਾਈਏ ਕਿੰਨਾ ਕੁ ਦੁੱਧ ਪਾ ਦੂਗੀ?
12-13 ਕਿਲੋ ਦੇਊਂ ਵੀਰੇ ਆਰਾਮ ਨਾਲ।
ਪਰ ਦੁੱਧ ਮੇਰੇ ਹਿਸਾਬ ਨਾਲ ਫੈਟ ਵਾਲਾ ਹੋਊਗਾ ਨਾ।
ਮੈਂ ਯਾਰ ਕਦੋਂ ਦੋਗੇ ਇਹਦਾ ਵੀਰੇ।
ਠੀਕ ਹੈ, ਰੇਂਜ ਇਹਦੀ ਕਿੰਨੀ ਕੁ ਹੋਊਗੀ?
ਰੇਂਜ ਇਹਦਾ 42,000 ਰੁਪਏ ਵੀਰੇ।
ਗੁੰਜਾਇਸ਼ ਹੋ ਜੂਗੀ?
ਹਾਂ, ਮਾੜਾ ਮੋਟਾ ਮਾਨਦਾਨ ਹੋ ਜੂ, ਬਾਕੀ ਬੈੜ ਹੀ ਚੰਗੀ ਹੈਗੀ।
ਠੀਕ ਹੈ, ਹੁਣ ਠੰਡੀ ਆ ਸਾਂਸ ਬਾਦੀ?
ਹਾਂ ਹਾਂ ਵੀਰੇ, ਠੰਡੀ ਆ ਪੂਰਾ, ਥਣਾ ਥਣਾ ਚੀਪਾ ਖਿੱਚ ਕੇ ਲਿਆ ਆਪਾਂ, ਐ ਵਰਦੀ ਆ ਪੂਰੀ।
ਠੀਕ ਹੈ। ਠੀਕ ਹੈ, ਸੋ 42,000 ਰੁਪਏ ਕੀਮਤ ਆ। ਦੂਜਾ ਸੂਆ ਬੈੜ ਸੂੰਦੀ ਪਈ ਆ। ਲੇਵਾ ਵਗੈਰਾ ਦੇਖੋ, ਦੁੱਧ ਦਊ 11-12 ਕਿਲੋ, ਪਰ ਦਊ ਜਿਵੇਂ ਕਹਿੰਦੇ ਚੈੱਕ ਵਰਗਾ ਜਮਾ ਸੰਘਣਾ।
ਐ ਆਪਾਂ ਕਹਿ ਦਈਏ 15 ਕਿਲੋ ਦੇ ਲੇਵਾ ਦੇ ਕੇ 16 ਕਿਲੋ ਦਾ ਫਾਇਦਾ ਕੋਈ।
ਠੀਕ ਹੈ, ਸੋ ਵੀਰ ਦੀ ਗੱਲ ਬਹੁਤ ਵਧੀਆ ਲੱਗੀ। 11-12 ਕਿਲੋ ਨਾਰਮਲ ਦੁੱਧ ਇਦਾਂ ਦੀ ਕ੍ਰਾਸ ਬੈੜ ਚ ਪਾ ਦਿੰਦੀ ਆ, ਪਰ ਦੁੱਧ ਮੰਨ ਕੇ ਚੱਲੋ ਵੀ ਸੰਘਣਾ 12 ਮਹੀਨੇ 30 ਦਾ ਚੱਲਣ ਵਾਲਾ ਦੁੱਧ ਹੋਏ ਦਾ ਤੇ ਫੈਟ ਵਾਲਾ ਦੁੱਧ ਪਾਉਂਦੀ ਆ। ਸੋ ਦੋ ਨਗ ਦਿਖਾਤੇ, ਇੱਕ ਦਿਖਾਤੀ ਆਪਾਂ ਤੁਹਾਨੂੰ ਗੱਭਣ ਵੱਛੀ ਦੂਜਾ ਸੂਆ ਸੂੰਦੀ ਤੇ ਇੱਕ ਦੂਜਾ ਸੂਆ ayershar ਦੇ ਵਿੱਚ ਤਾਜ਼ੀ ਸੂਈ ਵੀ। ਸੋ ਪਿੰਡ ਵੀਰ ਦਾ ਬਾਲਿਆਂ ਵਾਲੇ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਤਹਿਸੀਲ ਰਾਮਪੁਰਾ ਫੂਲ ਪੈਂਦੀ ਆ।
ਤੇ ਨੰਬਰ ਬੋਲ ਦੀ ਭਰਾ ਦੁਬਾਰੇ ਆਪਣਾ।
9878753168।
ਮੰਨ ਲਾ ਜਿਹੜਾ ਵੀਰ ਕਾਲ ਕਰੂ, ਪਹਿਲਾਂ ਆਪਾਂ ਦੇ ਕੇ ਤੋਰਾਂਗੇ, ਜਿਵੇਂ ਰੇਟ ਵਾਜਬ ਹੋਊਗਾ।
ਦੇ ਕੇ ਤੋਰਾ ਜਮਾ ਵਾਜਬ ਰੇਟ ਹੋਊ ਵੀਰੇ, ਜਮਾ ਜੈਨੂਅਲ, ਮਾਰਕੀਟ ਨਾਲ 10,000 ਮੰਦਾ ਹੋਊ, 15।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।